ਪਿੰਡ ਭੈਣੀ ਮਹਿਰਾਜ ਦੇ ਜੰਗਲਾਂ ਦੇ ਵਿੱਚ ਆਖਿਰਕਾਰ ਮਿਲ ਹੀ ਗਈ ਉਹ ਥਾਂ, ਪੂਰੇ ਪਰਿਵਾਰ ਦੇ ਨਾਲ ਰਹਿ ਰਿਹਾ ਇਹ ਤੇਂਦੂਆ। ਪਿੰਡ ਭੈਣੀ ਮਹਿਰਾਜ ਦੇ ਜੰਗਲਾਂ ਦੇ ਕੋਲ ਨਹਿਰ ਕੰਢੇ ਜਿਹੜੇ ਖੇਤ ਹਨ, ਉੱਥੇ ਇਹ ਤੇਂਦੂਆ ਪੂਰੇ ਪਰਿਵਾਰ ਦੇ ਨਾਲ ਮੱਕੀ ਦੇ ਖੇਤਾਂ ਦੇ ਵਿੱਚ ਜਗ੍ਹਾ ਬਣਾ ਕੇ ਰਹਿ ਰਿਹਾ। ਜਿੱਥੇ ਪੂਰੇ ਪਰਿਵਾਰ ਦੀਆਂ ਪੈੜਾਂ ਦੇਖੀਆਂ ਗਈਆਂ ਹਨ, ਉੱਥੇ ਹੀ ਇਸ ਤੇਂਦੂਏ ਦੇ ਵੱਲੋਂ ਆਪਣੇ ਪਰਿਵਾਰ ਨੂੰ ਰੱਖਣ ਦੇ ਲਈ ਆਸੇ-ਪਾਸੇ ਮੱਕੀ ਦੇ ਖੇਤਾਂ ਨੂੰ ਕੁਤਰ ਕੇ ਜਗ੍ਹਾ ਬਣਾਈ ਹੋਈ ਹੈ, ਭਾਵ ਆਪਣਾ ਘਰ ਬਣਾਇਆ ਹੋਇਆ, ਆਪਣਾ ਰਹਿਣ ਬਸੇਰਾ ਬਣਾਇਆ ਹੋਇਆ। ਜਿੱਥੇ ਬੇਸ਼ੱਕ ਇਸ ਜਾਨਵਰ ਦੇ ਵੱਲੋਂ ਹਾਲੇ ਤੱਕ ਕਿਸੇ ਨੂੰ ਵੀ ਕੋਈ ਨੁਕਸਾਨ ਨਹੀਂ ਪਹੁੰਚਾਇਆ ਗਿਆ, ਪਰ ਜੰਗਲੀ ਜਾਨਵਰ ਹਨ ਜਾਂ ਕਿਸੇ ਬੀੜ ਦੇ ਵਿੱਚੋਂ ਆਏ ਹਨ, ਇਹ ਨਹੀਂ ਪਤਾ, ਪਰ ਇਹਨਾਂ ਜਾਨਵਰਾਂ ਉੱਪਰ ਭਰੋਸਾ ਵੀ ਨਹੀਂ ਕੀਤਾ ਜਾ ਸਕਦਾ। ਜਿੱਥੇ ਕਈ ਦਿਨਾਂ ਤੋਂ ਲੱਗੇ ਕਿਸਾਨਾਂ ਦੇ ਵੱਲੋਂ ਆਖਰਕਾਰ ਉਹ ਜਗ੍ਹਾ ਲੱਭ ਹੀ ਲਈ ਜਿੱਥੇ ਇਹ ਤੇਂਦੂਆ ਲੁਕ ਛਿਪ ਕੇ ਪੂਰੇ ਪਰਿਵਾਰ ਦੇ ਨਾਲ ਰਹਿ ਰਿਹਾ। ਉੱਥੇ ਪੂਰੇ ਪਰਿਵਾਰ ਦੀਆਂ ਪੈੜਾਂ ਵੀ ਦੇਖੀਆਂ ਗਈਆਂ ਹਨ ਅਤੇ ਉਹ ਜਗ੍ਹਾ ਵੀ ਲੱਭ ਗਈ ਹੈ।
ਉਹ ਜਗ੍ਹਾ ਲੱਭ ਗਈ ਜਿੱਥੇ ਸ਼ੇਰ ਦੀਆਂ ਪੈੜਾਂ ਕਹਿ ਸਕਦੇ ਆ, ਸ਼ੇਰ ਦਾ ਘਰ ਕਹਿ ਸਕਦੇ ਆ ਆਪਾਂ, ਇੱਥੇ ਉਹਦੀ ਪੱਕੀ ਰਿਹਾਇਸ਼ ਹੈ। ਆਪਾਂ ਇਸ ਟਾਈਮ ਚਰੀ ਦੇ ਵਿੱਚ ਆ, ਦੇਖ ਸਕਦੇ ਹੋ ਤੁਸੀਂ, ਤੇ ਉਹਨੇ ਪੂਰਾ ਜਿਹੜਾ ਚਰੀ ਨੂੰ ਕੁਤਰ ਕੇ ਆਪਣਾ ਥਾਂ ਬਣਾਇਆ ਹੋਇਆ ਹੈ ਤੇ ਬਕਾਇਦਾ ਆਪਾਂ ਕਹਿ ਸਕਦੇ ਹਾਂ ਉਹਦੇ ਲਾਂਘੇ ਨੇਗੇ ਚਾਰ ਚੁਫੇਰੇ ਤੇ ਉਹਨਾਂ ਦੀਆਂ ਪੈੜਾਂ ਨੇ ਜਿਹੜੀਆਂ ਤੁਹਾਨੂੰ ਮੈਂ ਸਾਰੀਆਂ ਵੀਡੀਓ ਦੇ ਵਿੱਚ ਦਿਖਾ ਦੇਣਾਗਾ। ਆਹ ਉਹਦੇ ਪੈਰ ਵਗੈਰਾ ਨੇਗੇ ਤੇ ਆਹ ਦੇਖ ਸਕਦੇ ਹੋਗੇ ਜਿਹੜੀਆਂ ਇੱਥੋਂ ਦੀਆਂ ਤਸਵੀਰਾਂ ਤੁਹਾਨੂੰ ਮੈਂ ਦਿਖਾ ਰਿਹਾ, ਲਗਾਤਾਰ ਵੀਡੀਓ ਵਾਇਰਲ ਹੋ ਰਹੀ ਹੈ। ਤੇ ਆਹ ਦੇਖ ਸਕਦੇ ਹੋ ਕਿਸ ਤਰ੍ਹਾਂ ਉਹਨੇ ਚਰੀ ਦੇ ਵਿੱਚ ਗਾਹ ਪਾ ਕੇ ਰੱਖਿਆ ਹੋਇਆ ਹੈ। ਤੇ ਇਹ ਵੀਡੀਓ ਨਹਿਰ ਦੇ ਕੋਲੋਂ ਆ ਵੀਰੇ, ਭੈਣੀ ਮਹਾਰਾਜ ਦੀ ਹੈ, ਨਹਿਰ ਦੇ ਨਜ਼ਦੀਕ ਬਿਲਕੁਲ ਜਿਹੜਾ ਇਹ ਤੇਂਦੂਆ ਗਾ ਤੇ ਇਹਨੇ ਗਾਹ ਪਾ ਕੇ ਰੱਖਿਆ ਹੋਇਆ ਪੂਰਾ। ਤੇ ਆਪਣਾ ਵੀਰੇ ਬਚਾਅ ਜ਼ਰੂਰ ਰੱਖਿਓ ਤੇ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਜੀ।